ਤਾਂ ਅੱਜ ਅਸੀਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਸਿੱਖਣਾ ਆ ਵਿਸ਼ਵਾਸ ਅਤੇ ਨਿਹਚਾ ਦੇ ਵਿੱਚ ਕੀ ਫਰਕ ਹੈ। What is difference between believe and faith? ਵਿਸ਼ਵਾਸ ਦੇ ਵਿੱਚ ਤੇ ਨਿਹਚਾ ਦੇ ਵਿੱਚ ਕੀ ਫਰਕ ਹੈ? ਕਈ ਵਾਰੀ ਸਾਨੂੰ ਲੱਗਦਾ ਕਿ ਵਿਸ਼ਵਾਸ ਤੇ ਨਿਹਚਾ ਇੱਕੋ ਹੀ ਚੀਜ਼ ਹੈ। ਨਹੀਂ, ਵਿਸ਼ਵਾਸ ਤੇ ਨਿਹਚਾ ਇੱਕੋ ਚੀਜ਼ ਨਹੀਂ ਹੈ, ਇਹਨਾਂ ਦੇ ਵਿੱਚ ਬਹੁਤ ਵੱਡਾ ਫਰਕ ਆ। ਤੇ ਅੱਜ ਅਸੀਂ ਇਸੇ ਫਰਕ ਨੂੰ ਸਮਝਣਾ ਆ। ਔਰ ਜਦੋਂ ਸਾਡੇ ਸਮਝ ਦੇ ਵਿੱਚ ਆ ਜਾਊਗਾ ਕਿ ਅੰਤਰ ਕੀ ਆ, ਫਰਕ ਕੀ ਆ, ਡਿਫਰੈਂਸ ਕੀ ਆ, ਤਾਂ ਤੁਸੀਂ ਵੇਖਿਓ ਤੁਹਾਨੂੰ ਬਹੁਤ ਈਜ਼ੀ ਹੋ ਜਾਊਗਾ ਨਿਹਚਾ ਦੇ ਵਿੱਚ ਵਧਣਾ। ਹਾਲੇਲੂਇਆ। ਵਿਸ਼ਵਾਸ ਦਾ ਹੋਣਾ ਵੀ ਬਹੁਤ ਜ਼ਰੂਰੀ ਆ ਤੇ ਨਿਹਚਾ ਦਾ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਵਿਸ਼ਵਾਸ ਕਰਕੇ ਤੁਸੀਂ ਮੁਕਤੀ ਨਹੀਂ ਪ੍ਰਾਪਤ ਕਰ ਸਕਦੇ ਤੇ ਵਿਸ਼ਵਾਸ ਕਰਕੇ ਤੁਸੀਂ ਬਰਕਤ ਨਹੀਂ ਪ੍ਰਾਪਤ ਕਰ ਸਕਦੇ। ਵਿਸ਼ਵਾਸ ਕਰਕੇ ਤੁਸੀਂ ਪਰਮੇਸ਼ਵਰ ਨੂੰ ਖੁਸ਼ ਨਹੀਂ ਕਰ ਸਕਦੇ। ਪਰ ਨਿਹਚਾ ਦੇ ਨਾਲ ਤੁਸੀਂ ਮੁਕਤੀ ਵੀ ਪਾ ਸਕਦੇ ਆ, ਨਿਹਚਾ ਦੇ ਨਾਲ ਤੁਸੀਂ ਬਰਕਤ ਵੀ ਪਾ ਸਕਦੇ ਤੇ ਨਿਹਚਾ ਨਾਲ ਤੁਸੀਂ ਪਰਮੇਸ਼ਵਰ ਨੂੰ ਵੀ ਖੁਸ਼ ਕਰ ਸਕਦੇ ਆ। ਹਾਲੇਲੂਇਆ। ਸੋ ਵਿਸ਼ਵਾਸ ਆ ਇੱਕ ਥਾਟ, ਇੱਕ ਵਿਚਾਰ। ਵਿਸ਼ਵਾਸ ਤੁਹਾਡਾ ਇੱਕ ਵਿਚਾਰ ਆ। ਜਿਵੇਂ ਤੁਹਾਡਾ ਵਿਸ਼ਵਾਸ ਹੋ ਸਕਦਾ ਆ ਕਿ ਜੋ ਗੱਲਾਂ ਪਵਿੱਤਰ ਬਾਈਬਲ ਵਿੱਚ ਲਿਖੀਆਂ ਆ ਇਹ ਬਿਲਕੁਲ ਸੱਚ ਆ। ਇਹ ਤੁਹਾਡਾ ਵਿਸ਼ਵਾਸ ਆ, ਇਹ ਤੁਹਾਡਾ ਇੱਕ ਵਿਚਾਰ ਆ ਕਿ ਹਾਂ, ਜੋ ਕੁਝ ਵਚਨ 'ਚ ਲਿਖਿਆ ਆ ਪਵਿੱਤਰ ਬਾਈਬਲ ਦੇ ਵਿੱਚ ਇਹ ਸਭ ਕੁਝ ਸੱਚ ਆ। ਪਰ ਨਿਹਚਾ ਕੀ ਆ? ਅਮਲ, ਐਕਟੀਵਿਟੀ, ਕੰਮ। ਵਿਸ਼ਵਾਸ ਕਹਿੰਦਾ ਇਹ ਗੱਲਾਂ ਸੱਚ ਆ ਤੇ ਨਿਹਚਾ ਕੀ ਆ? ਇਹਨਾਂ ਗੱਲਾਂ ਦੇ ਉੱਤੇ ਅਮਲ ਕਰਨਾ, ਇਹਨਾਂ ਗੱਲਾਂ ਨੂੰ ਪੂਰਿਆਂ ਕਰਨਾ, ਇਹਨਾਂ ਗੱਲਾਂ ਦੇ ਅਨੁਸਾਰ ਚੱਲਣਾ, ਇਹ ਆ ਨਿਹਚਾ। ਹੋਪਫੁਲੀ ਤੁਹਾਨੂੰ ਸਮਝ ਆ ਗਿਆ ਕਿ ਨਿਹਚਾ ਤੇ ਵਿਸ਼ਵਾਸ ਦੇ ਵਿੱਚ ਕੀ ਫਰਕ ਹੈ। ਵਿਸ਼ਵਾਸ ਜਿਹੜਾ ਆ ਉਹ ਸਿਰਫ ਅੰਦਰੂਨੀ ਆ, ਉਹਦੇ ਵਿੱਚ ਕੋਈ ਪ੍ਰੈਕਟੀਕਲ ਨਹੀਂ ਆ। ਪਰ ਜਿਹੜੀ ਨਿਹਚਾ ਆ ਇਹ ਪ੍ਰੈਕਟੀਕਲ ਆ। ਨਿਹਚਾ ਜਿਹੜੀ ਆ ਉਹ ਜ਼ਾਹਿਰ ਤੌਰ ਤੇ ਆ, ਨਿਹਚਾ ਜਿਹੜੀ ਆ ਉਹ ਬਾਹਰ ਨਜ਼ਰ ਆਉਂਦੀ ਆ। ਔਰ ਵਚਨ ਵਿੱਚ ਲਿਖਿਆ ਆ ਨਿਹਚਾ ਬਾਝੋਂ ਪਰਮੇਸ਼ਵਰ ਦੇ ਮਨ ਨੂੰ ਭਾਉਣਾ ਅਣਹੋਣਾ ਆ। Without faith impossible to please God.
ਕਿ ਨਿਹਚਾ ਦੇ ਬਿਨਾ ਪਰਮੇਸ਼ਵਰ ਦੇ ਮਨ ਨੂੰ ਭਾਉਣਾ, ਪਰਮੇਸ਼ਵਰ ਨੂੰ ਖੁਸ਼ ਕਰਨਾ ਅਸੰਭਵ ਆ, ਅਣਹੋਣਾ ਆ, ਹੋ ਹੀ ਨਹੀਂ ਸਕਦਾ। ਇਹਦਾ ਮਤਲਬ ਸਾਨੂੰ ਪਰਮੇਸ਼ਵਰ ਨੂੰ ਖੁਸ਼ ਕਰਨ ਦੇ ਲਈ ਨਿਹਚਾ ਦੀ ਜ਼ਰੂਰਤ ਆ, ਮਤਲਬ ਅਮਲ ਦੀ ਜ਼ਰੂਰਤ ਆ, ਕੰਮ ਕਰਨ ਦੀ ਜ਼ਰੂਰਤ ਆ। ਵਿਸ਼ਵਾਸ ਆਪਣੀ ਜਗ੍ਹਾ ਤੇ ਠੀਕ ਆ। ਵਿਸ਼ਵਾਸ ਆ ਕਿ ਰੋਟੀ ਖਾਣ ਦੇ ਨਾਲ ਢਿੱਡ ਭਰ ਜੂਗਾ। ਇਹ ਇੱਕ ਵਿਸ਼ਵਾਸ ਆ ਕਿ ਅਸੀਂ ਰੋਟੀ ਖਾਵਾਂਗੇ ਤੇ ਢਿੱਡ ਭਰ ਜੂਗਾ, ਪਰ ਜੇ ਤੁਸੀਂ ਰੋਟੀ ਨਹੀਂ ਖਾਓਗੇ ਉਨੀ ਦੇਰ ਤੱਕ ਨਹੀਂ ਭਰੂਗਾ। ਤੁਹਾਨੂੰ ਕਿਸੇ ਨੇ ਕਿਹਾ ਯਾਰ ਰੋਟੀ ਖਾ ਕੇ ਢਿੱਡ ਭਰ ਜਾਂਦਾ ਆ, ਹੁਣ ਅਮਲ ਕਰਕੇ ਵੇਖੋ ਭਰਦਾ ਆ ਕਿ ਨਹੀਂ। ਰੋਟੀ ਖਾਣਾ ਇੱਕ ਅਮਲ ਆ। ਜਿਵੇਂ ਅਸੀਂ ਸੁਣਦੇ ਆ ਕਿ ਪ੍ਰਭੂ ਸਭ ਕੁਝ ਕਰਨ ਦੀ ਤਾਕਤ ਰੱਖਦੇ ਆ, ਪਰ ਹੁੰਦਾ ਕਿਹਦੇ ਜੀਵਨ ਵਿੱਚ ਆ? ਜਿਹੜੇ ਨਿਹਚਾ ਕਰਦੇ ਆ, ਜਿਨ੍ਹਾਂ ਨੂੰ ਪੂਰੇ ਤੌਰ ਤੇ ਯਕੀਨ ਆ, ਹੁੰਦਾ ਉਹਨਾਂ ਦੇ ਜੀਵਨ ਦੇ ਵਿੱਚ ਆ। ਸੋ ਵਿਸ਼ਵਾਸ ਜਿਹੜਾ ਆ ਤੁਹਾਡਾ ਅੰਦਰੂਨੀ, ਤੁਹਾਡੇ ਮਨ ਦੇ ਅੰਦਰ ਆ, ਔਰ ਨਿਹਚਾ ਜਿਹੜੀ ਆ ਉਹ ਤੁਹਾਡੇ ਕੰਮਾਂ ਤੋਂ ਨਜ਼ਰ ਆਉਂਦੀ ਆ, ਤੁਹਾਡੇ ਸ਼ਬਦਾਂ ਤੋਂ ਨਜ਼ਰ ਆਉਂਦੀ ਆ। ਤਾਂ ਅਗਰ ਪਰਮੇਸ਼ਵਰ ਨਿਹਚਾ ਦੇ ਦੁਆਰਾ ਖੁਸ਼ ਆ, ਇਹਦਾ ਮਤਲਬ ਪਰਮੇਸ਼ਵਰ ਦੀ ਖੁਸ਼ੀ ਇਸ ਚੀਜ਼ ਵਿੱਚ ਹੈ ਕਿ ਤੁਸੀਂ ਜੋ ਵਿਸ਼ਵਾਸ ਕਰਦੇ ਆ ਉਹਨੂੰ ਪੂਰਾ ਕੰਮ ਦੇ ਵਿੱਚ ਵੀ ਲੈ ਕੇ ਆਓ। ਵਚਨ ਵਿੱਚ ਲਿਖਿਆ ਆ, ਅਮਲਾਂ ਬਾਝੋਂ ਨਿਹਚਾ ਵਿਅਰਥ ਆ। ਮਤਲਬ ਜੇ ਤੁਸੀਂ ਵਿਸ਼ਵਾਸ ਕਰ ਲਿਆ ਆ ਪਰ ਅਮਲ ਨਹੀਂ ਕੀਤਾ, ਫਿਰ ਵਿਅਰਥ ਆ, ਫਿਰ ਕੋਈ ਉਹਦਾ ਫਾਇਦਾ ਨਹੀਂ ਆ। ਪਰ ਜੇ ਤੁਸੀਂ ਵਿਸ਼ਵਾਸ ਕਰਦੇ ਆ, ਫਿਰ ਤੁਸੀਂ ਉਹਦੇ ਅਨੁਸਾਰ ਕੰਮ ਕਰੋ। ਹਾਲੇਲੂਇਆ। ਸੋ ਬਲੀਵ ਕੀ ਆ, ਵਿਸ਼ਵਾਸ ਕੀ ਆ? ਇੱਕ ਸੋਚ, ਇੱਕ ਵਿਚਾਰ, ਇੱਕ ਅੰਦਰੂਨੀ ਕੰਮ। ਅਤੇ ਨਿਹਚਾ ਕੀ ਆ? Action, practical. ਉਹਦੇ ਜੀਵਨ ਦੇ ਵਿੱਚ ਵਿਸ਼ਵਾਸ ਆ ਕਿ ਪ੍ਰਭੂ ਯੀਸੂ ਮਸੀਹ ਸਾਡੇ ਗੁਨਾਹਾਂ ਦੇ ਲਈ ਸਲੀਬ ਉੱਤੇ ਬਲੀਦਾਨ ਹੋਏ, ਔਰ ਉਹਨੂੰ ਇਹ ਵੀ ਵਿਸ਼ਵਾਸ ਆ ਕਿ ਛੇ ਦਿਨ ਕੰਮ ਕਰਨ ਦੇ ਬਾਅਦ ਸੱਤਵੇਂ ਦਿਨ ਚਰਚ ਵਿੱਚ ਜਾਣਾ ਚਾਹੀਦਾ, ਪਰ ਅਮਲ ਹੈ ਨਹੀਂ ਉਹਦੇ ਜੀਵਨ ਵਿੱਚ। ਜੋ ਕੁਝ ਚਰਚ ਵਿੱਚ ਜਾ ਕੇ ਸੁਣ ਰਿਹਾ ਆ, ਜੋ ਵਚਨ ਦੇ ਵਿੱਚੋਂ ਉਹਨੂੰ ਸੁਣਾਇਆ ਜਾ ਰਿਹਾ, ਸਿਖਾਇਆ ਜਾ ਰਿਹਾ, ਉਹਦੇ ਉੱਤੇ ਉਹ ਪ੍ਰੈਕਟੀਕਲੀ ਕੰਮ ਨਹੀਂ ਕਰ ਰਿਹਾ, ਉਹ ਉਹਦੇ ਜੀਵਨ ਦੇ ਵਿੱਚ ਲਾਗੂ ਨਹੀਂ ਆ।
ਪਰ ਬਹੁਤ ਸਾਰੇ ਲੋਕ ਹੈਗੇ ਆ ਜਿਨ੍ਹਾਂ ਨੂੰ ਬੋਲ ਕੇ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ ਕਿ ਉਹਨਾਂ ਦਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਠੀਕ ਆ। ਪਰ ਜਦੋਂ ਤੁਸੀਂ ਉਹਨਾਂ ਦੇ ਨੇੜੇ ਹੀ ਜਾਓਗੇ, ਜਦੋਂ ਤੁਸੀਂ ਉਹਨਾਂ ਦੇ ਨਾਲ ਗੱਲ ਕਰੋਗੇ, ਅਗਰ ਤੁਸੀਂ ਉਹਨਾਂ ਨੂੰ ਦੂਰੋਂ ਵੀ ਦੇਖੋ ਔਰ ਉਹਨਾਂ ਨੂੰ ਇਹ ਵੀ ਨਾ ਪਤਾ ਹੋਵੇ ਕਿ ਕੋਈ ਸਾਨੂੰ ਨੋਟ ਕਰ ਰਿਹਾ, ਕੋਈ ਸਾਡੇ ਵੱਲ ਧਿਆਨ ਦੇ ਰਿਹਾ, ਤੁਸੀਂ ਉਹਨਾਂ ਨੂੰ ਦੂਰੋਂ ਵੀ ਦੇਖੋਗੇ ਨਾ, ਤਦ ਵੀ ਤੁਹਾਨੂੰ ਪਹਿਚਾਣ ਆ ਜਾਏਗੀ ਕਿ ਇਹ ਬੰਦਾ ਪਰਮੇਸ਼ਵਰ ਦੇ ਡਰ ਵਿੱਚ ਰਹਿੰਦਾ ਆ। ਔਰ ਇਹ ਇਹ ਚੀਜ਼ ਨੂੰ ਕਹਿੰਦੇ ਆ ਨਿਹਚਾ। ਇਹ ਹੁੰਦੇ ਅਮਲ, ਕੰਮਾਂ ਤੋਂ ਨਜ਼ਰ ਆਵੇ ਕਿ ਤੁਸੀਂ ਕੌਣ ਆ। ਔਰ ਪਰਮੇਸ਼ਵਰ ਦੀ ਖੁਸ਼ੀ ਇਸ ਚੀਜ਼ ਵਿੱਚ ਨਹੀਂ ਆ ਕਿ ਮੈਂ ਕਿਸੇ ਨੂੰ ਜਾ ਕੇ ਕਵਾਂ ਕਿ ਮੈਂ ਪ੍ਰਭੂ ਯੀਸੂ ਮਸੀਹ ਨੂੰ ਮੰਨਦੀ ਆ। ਪ੍ਰਭੂ ਯੀਸੂ ਮਸੀਹ ਨੂੰ ਇਸ ਗੱਲ ਵਿੱਚ ਖੁਸ਼ੀ ਨਹੀਂ ਆ। ਪ੍ਰਭੂ ਨੂੰ ਖੁਸ਼ੀ ਆ ਕਿ ਮੇਰੇ ਕੰਮ ਜ਼ਾਹਿਰ ਕਰਨ, ਜੋ ਪ੍ਰਭੂ ਯੀਸੂ ਮਸੀਹ ਨੇ ਕਿਹਾ ਮੈਂ ਉਹ ਕੰਮਾਂ ਨੂੰ ਪੂਰਾ ਕਰਦੀ ਆ। ਜੋ ਪ੍ਰਭੂ ਯੀਸੂ ਮਸੀਹ ਮੇਰੇ ਲਈ ਗੱਲਾਂ ਦੱਸ ਕੇ ਗਏ, ਮੈਂ ਉਹਨਾਂ ਗੱਲਾਂ ਨੂੰ ਮੰਨਦੀ ਆ ਤੇ ਉਹ ਕੰਮ ਮੇਰੇ ਜੀਵਨ ਦੇ ਵਿੱਚ ਨਜ਼ਰ ਆ ਰਹੇ ਆ। ਪਰਮੇਸ਼ਵਰ ਦੀ ਖੁਸ਼ੀ ਇਸ ਗੱਲ ਦੇ ਵਿੱਚ ਆ। ਪਰਮੇਸ਼ਵਰ ਦੀ ਖੁਸ਼ੀ ਸਾਡੀ ਨਿਹਚਾ ਦੇ ਵਿੱਚ ਆ, ਕਿਉਂਕਿ ਨਿਹਚਾ ਪ੍ਰੈਕਟੀਕਲ ਆ, ਨਿਹਚਾ ਅਮਲਾਂ ਦੇ ਵਿੱਚ ਆ।